ਕਰਦੇ ਹੋ ਨੇ ਬ੍ਰੋਕਰ ਰੋਕੇ ਆ ਗਏ ਮੈਂ ਕਿਹਦੇ ਦਾ ਆ ਗਏ ਬਿਆਨਬਾਜ਼ੀ ਕੀਤੀ ਹੈਗੀ ਆ ਉਹ ਮੀਡੀਆ ਤੇ ਮੁਤਾਬਕ ਕੋਈ ਨਹੀਂ ਹਾਂ ਜੀ ਐਸਆਈਟੀ ਕਹਿੰਦੀ ਅਸੀਂ ਧਾਰਾ ਵਧਾ ਦਿੱਤਾ ਗਿਆ ਇਹਦਾ ਅਸੀਂ ਹੁਣ ਜਿਹੜੇ ਬੈਂਕ ਦੇ ਖਾਤੇ ਵੀ ਖਲਾਵਾਂਗੇ ਕੀ ਕਹਿੰਦੀ ਐ ਐਸਐਟਿ ਕਹਿੰਦੀ ਅਸੀਂ ਦਾਰਾ ਵਧਾ ਦਿੱਤਾ ਗਿਆ ਹੁਣ ਜਿਹੜੇ ਆਸ-ਪਾਸ ਦੇ ਜਿਹੜੇ ਜਿਹੜੇ ਉਹੋ ਭੋਲੇ ਨੂੰ ਗ੍ਰਿਫਤਾਰ ਕੀਤਾ ਸੀ ਉਸ ਵਕਤ ਕਿੰਨੇ ਕ ਪੈਸੇ ਦਾ ਲੈਣ ਦੇਣ ਹੋਇਆ ਉਹ ਵੀ ਖੋਹ ਲਾਂਗੇ ਅਸੀਂ ਪਹਿਲਾਂ ਤੁਸੀਂ ਦੱਸੋ ਐਨਕਾ ਪਸੰਦ ਆਈਆਂ ਬਿਲਕੁਲ ਜੀ ਭਗਵੰਤ ਮਾਨ ਨੂੰ ਜੋ ਚੁੱਕੀ ਨਹੀਂ ਉਹਨੂੰ ਪਹਿਲਾਂ ਇਤਰਾ ਐਨਕਾ ਲਾ ਕੇ ਵਿਖਾਵੇ ਜਿਵੇਂ ਮੈਂ ਪਾਈਆਂ ਤੇ ਲਾਈਆਂ ਇਹਦੇ ਕਰਕੇ ਪਾਉਣਾ ਮੈਂ ਉਹਨੂੰ ਪਤਾ ਨਹੀਂ ਪਿਓ ਦੇ ਪੁੱਤ ਨੂੰ ਅੱਖਾਂ ਨੂੰ ਹੋਇਆ ਕੀ ਆ ਕਿਨੇ ਮਾਰਿਆ ਕੁਝ ਹੁਣ ਦੱਸ ਦਵੇ ਲੋਕਾਂ ਨੂੰ ਕਿਉਂ ਲੁਕਾਉਂਦਾ ਬਾਕੀ ਨਾ ਤੁਸੀਂ ਬਾਹਲਾ ਕੋਣ ਮੇਰਾ ਜੀ ਜੀ ਦਾ ਬਿੱਪਰ ਨਾ ਕਰਦਾ ਜੀ ਜੀ ਦੇ ਥੱਲੇ ਰੱਖਵਾ ਨਾ ਥੋੜਾ ਜੀ ਗੁਰੂ ਮਹਾਰਾਜ ਦੇ ਚਰਨ ਪਰਸ ਕੇ ਆਏ ਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਔਰ ਧੰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਨਤ ਮਸਤਕ ਹੋ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਬਖਸ਼ੀਆਂ ਲੈ ਕੇ ਆਏ ਯਾਦ ਰੱਖਿਓ ਮੇਰੀ ਗੱਲ ਅੱਜ 12 ਸਾਲ ਹੋ ਗਏ 13 ਸਾਲ ਇਹ ਗੱਲ ਮੈਨੂੰ ਕਹਿੰਦਿਆਂ ਨੂੰ ਜਿੱਤ ਸਚਾਈ ਦੀ ਹੋਊਗੀ ਇਹ ਜੋ ਕਹਿੰਦੇ ਆ ਇਹਨਾਂ ਕੋਲ ਤੁਹਾਡੇ ਕੋਲ ਇੰਨਾ ਕੁਝ ਹੈ ਨਾ ਤੇ ਆਹ ਜੋੜੇ ਹੱਥ ਤੁਹਾਡੇ ਅੱਗੇ ਸੁਪਰੀਮ ਕੋਰਟ ਵੀ ਕਹਿੰਦੀ ਆ ਲਿਆਓ ਮਕਾਓ ਕੰਮ ਫਿਰ ਇਹ ਡਰਾਮਾ ਬੰਦ ਹੋਣਾ ਚਾਹੀਦਾ ਬਾਕੀ ਦੇਖੋ ਕਈ ਜੰਮੀ ਡਰਾਮੇ ਲਈ ਆ ਭਗਵੰਤ ਮਾਨੁਰਾਂ ਦਾ ਕੰਮ ਹੀ ਇਹ ਆ ਇਸ ਲਈ ਡੋਂਟ ਵਰੀ ਬੀ ਹੈਪੀ ਕੱਲ ਸਪੈਸ਼ਲ ਚਰਦੀ ਕਲਾ ਹਾਂਜੀ ਕੱਲ ਸਪੈਸ਼ਲ ਰੱਖੀ ਗਈ ਪ੍ਰੈਸ ਕਾਨਫਰੰਸ ਜੀ ਮੈਂ ਨਹੀਂ ਕੁਝ ਬੋਲਣਾ ਜੀ ਮੈਂ ਤਾਂ ਸੁਪਰੀਮ ਕੋਰਟ ਦੇ ਅਸੀਂ ਆਪ ਸਾਡੇ ਵਕੀਲ ਸਾਹਿਬ ਨੇ ਕਿਹਾ ਕਿ ਅਸੀਂ ਹਾਜਰ ਹੋਵਾਂਗੇ ਜੀ ਇਹਨਾਂ ਨੂੰ ਕੋਲ ਇਨਵੈਸਟੀਗੇਸ਼ਨ ਕੰਪਲੀਟ ਕਰਨ ਅਸੀਂ ਕੁਝ ਨਹੀਂ ਕਹਿਣਾ ਜੀ ਜੋ ਕਹਿਣਾ ਬਾਅਦ ਚ ਕਵਾਂਗੇ ਹਲੇ ਸੁਣਨ ਦਾ ਮੌਕਾ ਹੈ ਤੁਸੀਂ ਵੀ ਸੁਣੋ ਦਾਸ ਵੀ ਸੁਣ ਰਿਹਾ ਹੋਰ ਕੋਈ ਚੰਗੀ ਗੱਲ ਕਰਨੀ ਹੈ ਤਾਂ ਪੁੱਛ ਲਓ ਕਿਹਦੇ ਕੋਆਪਰੇਟ ਕੋਆਪਰੇਟ ਕਰ ਰਹੀ ਹੈ ਜੀ ਐਸਆਈਟੀ ਨੂੰ ਤੁਸੀਂ ਕਹਿ ਰਹੇ ਸੀ ਉਹ ਕਹਿ ਰਹੇ ਸੀ ਵੀ ਨਹੀਂ ਉਹਨਾਂ ਨੇ ਤਾਂ ਤੁਹਾਨੂੰ ਇਹੀ ਕਹੀ ਜਾਣਾ ਉਹਨਾਂ ਦੀ ਮਜਬੂਰੀ ਹੈ ਭਾਈ ਚਲ ਤੁਹਾਡਾ ਕੀ ਤੁਸੀਂ ਕੋਆਪਰੇਟ ਕਰ ਰਹੇ ਹੋ ਮੈਂ ਤਾਂ ਕਹਿੰਦਾ ਮੁਕਾਓ ਕੰਮ ਛੇਤੀ ਕਰੋ ਤੁਹਾਡੇ ਕੋਲ ਇੰਨਾ ਕੋਸ਼ਾ ਤਾਂ ਕੰਮ ਨੇੜੇ ਲਾਓ ਕੰਮ ਦਿਓ ਫਿਰ ਕੋਰਟ 'ਚ ਦੇਖੋ ਪਹਿਲਾਂ ਵੀ ਜਦ ਹਾਈ ਕੋਰਟ ਗਏ ਸੀ ਹਾਈ ਕੋਰਟ ਨੇ ਡਿਪਟੇਰਾ ਕਰ ਹੀ ਦਿੱਤਾ ਕਿ ਐਵਿਡੈਂਸ ਅਗੇਂਸ ਮਜੀਠੀਆ ਇਸਪਰੇਲ ਨਾਟ ਕ੍ਰੈਡੀਬਲ ਅਖੀਰ ਆਰਡਰ ਤਾਂ ਹਾਈ ਕੋਰਟ ਦੇ ਮੰਨੇ ਜਾਣੇ ਨਾ ਇਹ ਕੀ ਕਹਿ ਰਿਹਾ ਮੈਂ ਕੀ ਕਹਿ ਰਿਹਾ ਉਸ ਗੱਲ ਦਾ ਕੋਈ ਮੈਣਾ ਨਹੀਂ ਔਰ ਲਾਸਟ ਆਰਡਰ ਆਨਰੇਬਲ ਹਾਈ ਕੋਰਟ ਦੇ ਨੇ ਉਹਨਾਂ ਤੋਂ ਬਾਅਦ ਦੱਸੋ ਤਿੰਨ ਸਾਲ ਹੋ ਗਏ ਇਸ ਲਈ ਡੋਂਟ ਵਰੀ ਬੀ ਹੈਪੀ ਕੋਈ ਹੋਰ ਕੋਈ ਸਵਾਲ ਸੂਲ ਹੈ ਉਹ ਕਰ ਲਓ ਬਾਕੀ ਕੱਲ ਮੈਂ ਇਹ ਗੱਲ ਜ਼ਰੂਰ ਕੀਤੀ ਸੀ ਸਰ ਪਹਿਲਾਂ ਲੋਕ ਮਿਲਣੀ ਕੀਤੀ ਜੀ ਮੁੱਖ ਮੰਤਰੀ ਸਾਹਿਬ ਨੇ ਕਾਫੀ ਉੱਥੇ ਰੋੜਾ ਵੀ ਪਿਆ ਜੀ ਉਹ ਉਹਦੀ ਕਾਦੀ ਮਿਲਣੀ ਹੈ ਉਹ ਤਾਂ ਵਹਿਦਾ ਕੋਈ ਮਿਲਨੀਆਂ ਕਰ ਚੁੱਕਿਆ ਉਹ ਦੀ ਛੱਡੋ ਗੱਲਾਂ ਤੁਸੀਂ ਆਣੇ ਬੰਦ ਨਹੀਂ ਸਾਹਿਬ ਵੀ ਪੰਜਾਬ ਚ ਦੌਰੇ ਚ ਕਰ ਰਹੇ ਨੇ ਆਪਣਾ ਬਿਜ਼ਨਸਮੈਨ ਨੂੰ ਮਿਲ ਰਹੇ ਲੋਕਾਂ ਨੂੰ ਮਿਲ ਰਹੇ ਹੈਗੇ ਕੇਜਰੀਵਾਲ ਸਾਹਿਬ ਹੋਰ ਕੀ ਕਰਨ ਵਿਚਾਰੇ ਦਿੱਲੀੋਂ ਤਾਂ ਵਹਿਲੇ ਨੇ ਔਰ ਇੱਥੇ ਦੌਰਾ ਦੂਰਾ ਕਰਨਗੇ ਦੌਰਾ ਪਹਿਣ ਤੋਂ ਪਹਿਲਾਂ ਕਿੱਥੇ ਹੁਣ ਇੱਥੇ ਤਾਂ ਹੀ ਦੌਰਾ ਕਰਨਾ ਔਰ ਕੀ ਕਰਨਾ ਮਗਰ ਕੇਜਰੀਵਾਲ ਸਾਹਿਬ ਨੂੰ ਜੋ ਕੱਲ ਬਾਟ ਸਾਹਿਬ ਜਿਹੜਾ ਪਰਸੋ ਫੌਜੀ ਵੀਰ ਨਾਲ ਸਾਡੇ ਕਰਨਲ ਸਾਹਿਬ ਨਾਲ ਉਹਦੇ ਬੱਚੇ ਨਾਲ ਜੋ ਪੁਲਿਸ ਦੀ ਬਦਤਮੀਜੀ ਆ ਇੱਕ ਫੌਜੀ ਤੇ ਇੱਕ ਸਰਵਿੰਗ ਕਰਨਲ ਤੇ ਜੇ ਪੰਜਾਬ ਪੁਲਿਸ ਦੇ ਅਫਸਰਾਂ ਨੇ ਮਿਸਬੀਵ ਕੀਤਾ ਤੇ ਉਹਨਾਂ ਨੂੰ ਡਿਸਮਿਸ ਕਿਉਂ ਨਹੀਂ ਕਰ ਰਹੇ ਕੇਜਰੀਵਾਲ ਸਾਹਿਬ ਇਹ ਜ਼ਰੂਰ ਦੱਸਣ ਸਰਕਰ ਬਾਰਾ ਸ਼ਰਮਾ ਨੇ ਵੀ ਕੀਤੀ ਸੀ ਉਹਨਾਂ ਨੇ ਕਿਹਾ ਵੀ ਚਾਰ ਵਿਦੇਸ਼ੀ ਤਾਰਫ ਜੁੜੇ ਹੋਏ ਨੇ ਤੁਹਾਡੇ ਆਏ ਹਾਏ ਹਾਏ ਡੋਨਟ ਵਰਰੀ ਤਾਰਾਂ ਜੁੜੀਆਂ ਤੇ ਤਾਰਾਂ ਦੱਸੋ ਇਸ ਲਈ ਉਹ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ ਮੇਰਾ ਵੀ ਬਾਲਾ ਗੰਭੀਰਤਾ ਨਾਲ ਲੈ ਨਾ ਲਾਈਫ ਨੂੰ ਇੰਜੋਏ ਕਰੋ ਮੈਂ ਵੀ ਆਇਆ ਮੱਚਾ ਮੱਚਾ ਤੇਰੀਆਂ ਵੀ ਸੋਹਣੀਆਂ ਵਟਕਟ ਦੇ ਤੇ ਆ ਪਰ ਮਿਲ ਮਿਲ ਤੇ 6th ਮਾਡਲ ਨੂੰ ਲੈ ਕੇ ਜੀ ਕਿ ਅੱਜ ਦਿੱਲੀ ਦੇ ਵੀ ਦੌਰਾ ਸੀਗਾ ਲੇਕਿਨ ਉਸ ਤੋਂ ਪਹਿਲਾਂ ਹੀ ਲਾਈਟ ਬੁੱਲ ਹੋ ਗਈ ਜੀ ਉਸ ਹਸਪਤਾਲ ਦੀ ਉਹ 6th ਮਾਡਲ ਤਾਂ ਯਾਰ ਆ ਕਿੰਨੀ ਵਾਰੀ ਤੁਸੀਂ ਪਰਦਾ ਫਾਸ਼ ਕੀਤਾ ਆਪਰੇਸ਼ਨ ਹੁੰਦੇ ਆ ਰਜਿੰਦਰਾ ਹਸਪਤਲ ਇਹਨਾਂ ਦਾ ਏ ਕਲਾਸ ਹਸਪਤਲ ਹੈ ਡਾਕਟਰ ਨਹੀਂ ਪਰਦਾ ਫਾਸ਼ ਕਰਦਾ ਦਵਾਈਆਂ ਹਸਪਤਾਲਾਂ ਚ ਨਹੀਂ ਮਰੀਜ਼ਾਂ ਦਾ ਇਲਾਜ ਕੋਈ ਨਹੀਂ ਜਿਹੜਾ ਇਹਨਾਂ ਦਾ ਉਹ ਮਾਡਲ ਸੀ ਉਹਦੀ ਇਨਕੁਆਇਰੀ ਦਿੱਲੀ ਸ਼ੁਰੂ ਹੋ ਗਈ ਆ ਆਮ ਆਦਮੀ ਕਲੀਨਿਕ ਦੀ ਪੰਜਾਬ ਚ ਵੀ ਸ਼ੁਰੂ ਹੋਣੀ ਹੈ ਸਭ ਫੜੇ ਜਾਣਗੇ ਇਹਨੂੰ ਦੱਸ ਦਿਓ ਮੇਰੇ ਵੱਲੋਂ ਡੋਂਟ ਵਰੀ ਥੈਂਕ ਯੂ